ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਟੌਪ ਬਰੀਡ, ਤੇ ਦੋ ਗੱਬਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕਰਮ ਵਾਲੀਆਂ ਕੱਚੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀ ਡਾਕਟਰ।
ਹੋਰ ਠੀਕ ਹੋ? ਵਧੀਆ?
ਹਾਂਜੀ ਵਧੀਆ ਵੀਰੇ।
ਕਿਵੇਂ ਚੱਲਦਾ ਸੋਨੇ ਕੰਮ ਕਾਰ?
ਕੰਮਕਾਰ ਵਧੀਆ ਚੱਲੀ ਜਾਂਦਾ ਵੀਰੇ, ਕਿਰਪਾ ਮਹਾਰਾਜ ਦੀ।
ਵਧੀਆ ਚੱਲੀ ਜਾਂਦਾ ਬਾਈ।
ਹਾਂਜੀ ਵੀਰੇ।
ਠੀਕ ਆ। ਨਾਮ ਤੇ ਐਡਰੈਸ ਬੋਲ।
ਨਾਂ ਬਾਈ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਦੌੜ ਵੀ ਰਹਿੰਦਾ ਡਾਕਟਰ, ਨਿਹਾਲ ਸਿੰਘ ਵਾਲਾ ਵੀ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਆਪਣਾ 8699099728।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਵੀ ਡਾਕਟਰ ਦੂਜੇ ਸੂਏ ਸੂਈ ਆ।
ਕਦੋਂ ਸੂਈ ਆ ਬਾਈ?
ਸੂਈ ਨੂੰ ਹੋ ਗਏ ਵੀਰੇ 3-4 ਦਿਨ। ਆਓ ਬੱਸਾ ਆ ਗਿਆ ਮਗਰ।
ਬੱਚਾ ਕੀ?
ਹਾਂ ਵੀਰੇ।
ਬੱਚਾ ਮਗਰ ਬੱਚਾ ਬਾਈ।
ਹਾਂਜੀ ਹਾਂਜੀ।
ਕਿੰਨਾ ਬੌਲਾ ਹਾਜ਼ਰ ਆ ਬਾਈ?
ਹੁਣ ਵੀਰੇ ਹੋਊਗਾ ਤਿਆਰ 16-17 ਕਿਲੋ ਖੁੱਲਾ।
ਠੀਕ ਆ ਬਾਈ।
ਹਾਂਜੀ ਵੀਰੇ।
ਕਿੰਨਾ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਡਾਕਟਰ ਬਈ 20 ਕਿਲੋ ਮੰਨ ਕੇ ਦੇ ਦਾਂਗੇ।
ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਗੁਲਾਬੀ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਪੀੜ੍ਹੀ ਦੇ ਪਾਵੇ ਵਰਗੇ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਸੂਈ ਸਵਾਈ ਆ, ਬੱਚਾ ਮਗਰ ਬੱਚਾ। ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ। ਦੁੱਧ ਵੀ ਬਾਈ ਨੇ ਦੱਸਿਆ ਚੰਗਾ ਪਾ ਦੂ।
ਬਹੁਤ ਸੀਲ ਠੰਡੀ ਡਾਕਟਰ, ਲੈ ਆ ਦਿਖਾ ਦੇ ਲੇਵਾ ਨੇੜ ਤੋਂ ਬਈ।
ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਜਿਵੇਂ ਮਰਜ਼ੀ ਬਹਿ ਜਾ ਬਈ, ਕੋਈ ਚੱਕਰ ਨਹੀਂ ਬੱਚੇ ਬੱਚੇ ਦਾ ਵੀ ਲੈ।
ਫੇਸ ਬੜਾ ਪਿਆਰਾ ਲੈ, ਠੰਡੀ ਸੀਲ ਆ ਬਾਈ, ਨਾਸਾਂ ਨੂਸਾਂ ਗੁਲਾਬੀ ਆ, ਬਰੀਡ ਕਰਮ ਵਾਲੀ ਦੇ ਫੁੱਲ ਆ ਬਾਈ। ਲੇਵਾ ਬਹੁਤ ਸੋਹਣਾ ਹਨਾ ਬਾਈ?
ਹਾਂਜੀ ਵੀਰੇ ਡਾਕਟਰ।
ਲੇਵੇ ਦਾ ਡਿਜ਼ਾਈਨ ਚੈੱਕ ਕਰ ਲਓ, ਪਛਾਂ ਤੋਂ ਦੇਖੋ ਲੇਵਾ ਲੈ, ਫਾੜੀ ਵਾਲਾ ਅਡਰ, ਬਹੁਤ ਸੋਹਣਾ ਅਡਰ, ਕੱਲਾ ਕੱਲਾ ਲੈ। ਇਧਰੋਂ ਵੀ ਚੈੱਕ ਕਰ ਲਓ ਬਾਈ, ਕਿਆ ਬਾਤ ਆ। ਕੀ ਮੁੱਲ ਆ ਵੀਰੇ ਜਾਇਜ਼ ਦਾ?
ਡਾਕਟਰ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਾ ਬਾਈ, 70 ਕਰਾ ਲਾ, 68 ਕਰਾ ਲਾ, 67,000 ਦੀ ਵੈਟ ਦੇ ਦਾਂਗੇ ਆਪਾਂ।
ਹੂੰ ਹੂੰ ਠੀਕ ਆ ਬਾਈ, ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾ ਲਓ, 67,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ ਵੀਰੇ। ਹਾਂ ਦੇ ਦਾਂਗੇ ਆਪਾਂ।
ਲੇਵਾ ਬਹੁਤ ਆ, ਦੁੱਧ ਵਾਲਾ ਪੀਸ ਆ, ਸੂਈ ਸਵਾਈ ਆ ਬਾਈ।
ਹਾਂਜੀ।
ਅੱਗੇ ਵੀਰੇ 2 ਨੰਬਰ ਤੇ ਕਿਹੜਾ,
ਇਹ ਜਰਸੀ ਆ ਡਾਕਟਰ, ਦੂਜਾ ਸੂਆ ਸੂੰਦੀ ਹੈ ਵੀਰੇ।
ਕਿੰਨੇ ਦਿਨ ਲੈਂਦੀ ਆ ਵੀਰੇ?
ਦਿਨ ਲੈ ਜੂ ਵੀਰੇ 7-8 ਦਿਨ ਹਜੇ ਇਹ।
7 ਤੋਂ 8 ਦਿਨ।
ਹਾਂ ਵੀਰੇ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਐਸਟੀਮੇਟ ਦੁੱਧ ਦਾ ਡਾਕਟਰ ਇਹਨੇ ਪਲੂਣ ਨੇ ਦਿੱਤਾ ਬਈ 18-17 ਕਿਲੋ, 20 ਕਿਲੋ ਖੁੱਲਾ ਦੁੱਧ ਨਹੀਂ ਮੌਜ ਨਾਲ ਵੀਰੇ।
ਠੀਕ ਆ ਬਾਈ, ਫੇਸ ਦਿਖਾ ਦੇ, ਫੇਸ ਬੜਾ ਚੰਗਾ, ਟੋਆ ਟੋਆ ਚੰਗਾ, ਜਰਸੀ ਆ ਪੰਜਾਬ ਵਾਲੀ ਹੈ ਨਾ, ਫੁੱਲ ਬਰੀਡ, ਚਮਕ ਫੁੱਲ ਆ, ਨਾੜਾਂ ਫੁੱਲ ਆ।
ਫੇਸ ਬਹੁਤ ਸੋਹਣਾ ਵੀਰੇ। ਹਾਂਜੀ ਵੀਰੇ। ਬਾਕੀ ਥਾਣ ਥੁਣ ਬਹੁਤ ਚੰਗਾ ਲੱਗਿਆ ਡਾਕਟਰ। ਪੂਰੀ ਸੀਲ ਠੰਡੀ, ਥੋੜਾ ਜਿਹਾ ਕੈਮਰੇ ਤੋਂ ਡਰਦੀ ਹੈ ਵੀਰੇ।
ਹਾਂ, ਕੱਲਾ ਕੱਲਾ ਥਣ ਲੈ, ਮੁੱਠੀ ਵਾਲਾ ਥਣ, ਗੁਲਾਬੀ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਆ। ਖੋਲ ਦੇ ਬਾਈ, ਤੋਰ ਦੇ। ਚਮਕ ਫੁੱਲ ਆ, ਫੁੱਲ ਬਰੀਡ ਆ, ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਅਡਰ ਆ ਜਿਹੜਾ ਵਧੀਆ ਤਿਆਰ ਕਰ ਲੂਗੀ। ਫੁੱਲ ਬਰੀਡ ਆ, ਜਰਸੀ ਆ ਪੰਜਾਬ ਵਾਲੀ, ਮਿਲਦੀ ਬਹੁਤ ਘੱਟ ਆ ਬਾਈ। ਤੇ ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ।
ਇੱਧਰ ਨੂੰ ਤੋਰ ਦੇ ਡਾਕਟਰ ਲੰਮੇ। ਬਾਕੀ ਵਜਨ ਵੁਜਨ ਬਹੁਤ ਆ ਡਾਕਟਰ, ਕੱਦ ਵੀ ਬਥੇਰਾ ਬਾਈ।
ਹਾਂ, ਬਰੀਕੀ ਜਾਣਾ।
ਹਾਂ ਬਰੀਕੀ ਜਿਹਾ ਦੁੱਧ ਵਾਲਾ ਪੀਸ ਆ ਬਈ ਅਸਲ। ਲੈ।
ਸਹੀ ਗੱਲ ਆ ਬਾਈ, ਬਰੀਕੀ ਜਾਂ ਦੁੱਧ ਵਾਲਾ ਪੀਸ ਆ, ਥਣ ਲੇਵਾ ਇੱਕ ਨੰਬਰ ਆ ਬਾਈ। ਥੋੜਾ ਡਰਦੀ ਆ ਕੈਮਰੇ ਤੋਂ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ ਵੀਰੇ ਡਾਕਟਰ।
ਕੀ ਮੁੱਲ ਆ ਬਾਈ ਜਾਇਜ਼ ਆ?
ਇਹਦਾ ਡਾਕਟਰ ਮੁੱਲ ਫੋਨ ਤੇ ਹੀ ਕਰ ਲਾਂਗੇ।
ਜਾਇਜ਼ ਹੀ ਹੋ।
ਹਾਂ ਜੈ ਜੀ ਹੋ ਬਾਈ।
ਠੀਕ ਆ ਬਾਈ, ਮੁੱਲ ਆ ਬਾਈ ਕਹਿੰਦਾ ਕਰ ਦੋ ਬਾਈ, ਕੋਈ ਚੱਕਰ।
ਜੇ ਕਰਨਾ ਆਪਾਂ ਕਰ ਵੀ ਦਿੰਨੇ ਤਾਂ ਵੀ ਕੋਈ ਚੱਕਰ ਨਹੀਂ ਬਾਈ। ਇਹਦਾ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਾ, ਐਵੇਂ 67 ਕਰਾ ਲਾ, 70 ਕਰਾ ਦਾ ਕੋਈ ਫਾਇਦਾ ਨਹੀਂ, 65,000 ਦੀ ਬੈਠ ਦੇ ਦਾਂਗੇ ਆਪਾਂ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 65,000 ਦੀ ਬੈੜ ਬਾਈ ਕਹਿੰਦਾ ਦੇ ਦਾਂਗੇ। ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾ ਲਓ, ਲੇਵਾ ਬਹੁਤ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਥਣ ਬੜਾ ਚੰਗਾ, ਚਵਾਈ ਚੁਈ ਕਰਮ ਵਾਲੀ ਬਹੁਤ ਚੰਗੀ ਨਿਕਲੂ। ਬਾਕੀ ਮੌਸਮ ਗਰਮੀ ਦਾ ਹੁੰਦਾ, ਫੁੱਲ ਕਾਮਯਾਬ ਰਹੂਗੀ।
ਹਾਂ ਹਾਂ, ਮੂਰੇ ਵੀ ਗਰਮੀ 'ਚ ਪੂਰੀ ਕਾਮਯਾਬ ਆ। ਬਾਕੀ ਵਜਨ ਵਜਨ ਬਹੁਤ ਆ ਵੀ ਡਾਕਟਰ, ਪਲੀ ਬਥੇਰੀ ਆ।
ਸਹੀ ਗੱਲ। ਸਹੀ ਗੱਲ ਆ। ਅੱਗੇ ਵੀਰੇ 3 ਨੰਬਰ ਟੌਪ ਬਰੀਡ, ਕਿਹੜਾ ਸੂਆ ਵੀਰੇ?
ਇਹ ਡਾਕਟਰ ਫਾਰਮ ਚੋਂ ਲਈ ਸੀ, ਪਲੂਣ ਸੂੰਦੀ ਆ, ਚਾਰ ਦੰਦ ਆ ਵੀਰੇ।
ਠੀਕ ਆ ਬਾਈ, ਕਿੰਨੇ ਦਿਨਾਂ ਦੀ ਕੱਚੀ ਆ?
ਦਿਨ ਵੀਰੇ ਲੈ ਜੂ ਹਜੇ 9-10 ਦਿਨ ਇਹ।
9 ਤੋਂ 10 ਦਿਨਾਂ ਦੀ ਕੱਚੀ ਆ।
ਹਾਂਜੀ ਵੀਰੇ।
ਫਾਰਮ ਵਾਲੀ ਵੈੜ ਆ, ਫੁੱਲ ਬਰੀਡ ਆ, ਫੇਸ ਦੇਖੋ ਬੋਦੀ।
ਤੇ ABS ਦੇ ਬਰੂਡ ਸੀਮਨ ਦੀ ਆਪ ਆ ਵੀਰੇ।
ਠੀਕ ਆ ਬਾਈ,
ਅੱਗੇ ਨਾਨ ਸੈਕਸਡ ਲੱਗਿਆ ਵਾ ਉਹਨੂੰ ਸਨੋਮੈਨ ਦਾ।
ਸਨੋਮੈਨ ਦਾ।
ਹਾਂਜੀ ਵੀਰੇ,
ਠੀਕ ਆ ਬਾਈ, ਜਿਹੜੇ ਤੋਂ ਗੱਬਣ ਤੇ ਥਣ ਦੇਖਿਓ ਬਾਈ, ਕਮਾਲ ਦਾ ਲੈ, ਕੱਲਾ ਕੱਲਾ ਥਣ, ਘੱਟ ਲੱਗਦਾ।
ਬਹੁਤ ਚੰਗਾ ਡਾਕਟਰ ਥਾਣਾ, ਪਹਿਲਾਂ ਨੂੰ ਥਾਣਾ ਆਮ ਘੱਟ ਲੱਗਦਾ ਇਹ ਜਿਹਾ ਬਈ।
ਸਹੀ ਗੱਲ ਆ। ਤੋਰ ਦੇ ਬਾਈ, ਫੇਸ ਬੋਦੀ ਬਾਦੀ, ਸਨੱਖ ਪੁਣਾ, ਕੱਦ ਕਾਠ, ਫੁੱਲ ਬਰੀਡ ਆ ਬਾਈ।
ਬਾਕੀ ਕੱਦ ਕਾਠ ਫੁੱਲ ਆ।
ਫਾਰਮ ਵਾਲੀ ਵੈੜ ਆ ਗਈ, ਕਿਸੇ ਪਾਸਿਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਤੋਰਾ ਚੈੱਕ ਕਰ ਲਓ ਲੈ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ।
ਹਾਂਜੀ ਹਾਂਜੀ ਵੀਰੇ, ਕੱਲੀ ਕੱਚੀ ਕੱਚੀ। ਬਾਕੀ ਆਰਡਰ ਉਡਰ ਬਹੁਤ ਸੋਹਣਾ ਡਾਕਟਰ, ਲੈ ਟੈਲ ਟੁੱਲ ਦੇਖ, ਪੂਰੀ ਸੀਲ ਠੰਡੀ ਆ ਵੀਰੇ।
ਲੈ ਫਿਟਿੰਗ ਚੈੱਕ ਕਰਿਓ ਲੇਵੇ ਦੀ, ਲੈ ਕਮਾਲ ਦੀ, ਠੰਡੀ ਫੁੱਲ ਆ ਨਾ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਲੈ ਹਾਂਜੀ ਵੀਰੇ,
ਬਰੀਡ ਫੁੱਲ ਫੁੱਲ ਲੇਵਾ ਤਿਆਰ ਕਰੂ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਵਧੀਆ ਤਿਆਰ ਕਰ ਲੈਣਾ। ਪ੍ਰਿੰਟ ਪ੍ਰਿੰਟ ਬੜਾ ਚੰਗਾ ਕਰਮ ਵਾਲੀ ਦਾ। ਤੇ ਕੀ ਮੁੱਲ ਆ ਵੀਰੇ ਜਾਇਜ਼ ਜਾਇਜ਼?
ਡਾਕਟਰ ਐਵੇਂ 1.10 ਮੰਗ ਲਾ, 90 95 ਮੰਗਣ ਦਾ ਕੋਈ ਫਾਇਦਾ ਨਹੀਂ, 85 ਦੇ ਛੋਟ ਕਰਾਂਗੇ।
ਠੀਕ ਆ ਬਾਈ, 85,000 ਚ ਬਾਈ ਕਹਿੰਦਾ ਛੋੜ ਹੋ ਜੂਗੀ। ਮੁੱਲ ਕਰਾਉਣਾ 90 ਲੱਖ ਜਿੰਨਾ ਮਰਜ਼ੀ ਮੰਗੀ ਜਾ, ਬਾਈ ਕਹਿੰਦਾ ਕੋਈ ਚੱਕਰ ਨਹੀਂ, 85,000 ਚੋਂ ਮਾਨਤਾਨ ਹੋ ਜਾਊਗਾ ਬਾਈ। ਬੈੜ ਚੰਗੀ ਆ, ਨਿਖਰੂ ਬਹੁਤ, ਲੇਵਾ ਬਹੁਤ ਸੋਹਣਾ ਤਿਆਰ ਕਰੂ। ਦਿਨ ਦੱਸਿਆ ਬਾਈ ਨੇ ਹਜੇ ਕਈ ਲੈਂਦੀ ਆ, ਉਦੋਂ ਨੂੰ ਆਰਡਰ ਦੇਖੋ ਬਾਈ ਦਿਨਾਂ ਤੇ ਜਾ ਕੇ। ਲੈ ਥਾਣ ਦੇਖੋ, ਢਿੱਲ ਬਹੁਤ ਪਈ ਆ ਹਨਾ।
ਬਹੁਤ ਸੋਹਣਾ ਆਰਡਰ ਆ ਬਾਈ। ਲੈ ਟੈਲ, ਬਾਕੀ ਥਣ ਬਹੁਤ ਚੰਗਾ ਬਾਈ। ਜ਼ਰੂਰੀ ਨਹੀਂ ਵੀ ਡਾਕਟਰ ਮਸ਼ੀਨ ਤੇ ਚੋਣ ਦੀ ਲੋੜ, ਹੱਥੀਂ ਵੀ ਚਵਾਈ ਵਧੀਆ ਕਰਵਾਓ ਵੀਰੇ। ਲੈ
ਸਹੀ ਗੱਲ ਆ। ਬਰੀਡ ਬਹੁਤ ਆ ਬਾਕੀ, ਪ੍ਰਿੰਟ ਵਾਲੀ ਜਾਤ ਵਾਲੀ ਵੀ ਉਹ ਬੈੜ ਆ ਬਾਈ, ਕਿਸੇ ਪਾਸੋਂ ਕੋਈ ਘਾਟ ਨਹੀਂ।
ਬਹੁਤ ਜ਼ਿਆਦੇ ਆ। ਬਾਕੀ ਫੇਸ ਫੂਸ ਦਿਖਾ ਦੇ, ਫੇਸ ਬਹੁਤ ਸੋਹਣਾ।
ਹਾਂ ਜੀ, ਫੇਸ ਦੀ ਬਿਊਟੀ ਕਮਾਲ ਆ, ਜਰਸੀ ਬਹੁਤ ਚੰਗੀ ਆ। ਮੌਸਮ ਆ ਜਿਹੜਾ ਗਰਮੀ ਦਾ ਹੁੰਦਾ, ਫੁੱਲ ਕਾਮਯਾਬ ਰੂ। ਸੂਈ ਸਵਾਈ ਬੈੜ ਚੰਗੇ ਬੋਲੇ ਤੋਂ ਸਟਾਰਟ ਹੋਈ ਆ। ਮੁੱਲ ਜਾਇਜ਼ ਆ ਬਾਈ, ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।